ਡੰਗਰ ਚਾਰ ਲੈਂਦਾ ਸੀ ਦਸ ਬਾਰਾਂ ਸਾਲ ਦਾ।
ਵੀ ਹੱਲਿਆਂ ਨੂੰ ਤੂੰ ਦਸ ਬਾਰਾਂ ਸਾਲ ਦਾ ਸੀਗਾ?
ਹਾਂ।
ਅੱਛਾ।
ਡੰਗਰ ਮੈਂ ਇੱਥੇ ਸੂਆ ਟੱਪ ਕੇ ਬੰਨੀ ਹੁੰਦੀ।
ਹਾਂ।
ਇੱਥੋਂ ਦੀ ਨਹਿਰ ਤੱਕ।
ਅੱਛਾ।
ਬੜੀਆਂ ਲੋਥਾਂ ਆਉਂਦੀਆਂ ਤੀਆਂ ਭਾਈ।
ਤੇਰਾ ਊਂ ਪੱਕਾ ਨਾਮ ਕੀ ਹੈ?
ਇਹੀ ਹੈ।
ਇਹੀ ਕੀ?
ਹੁਕਮ ਚੰਦ।
ਹੁਕਮ ਚੰਦ।
ਹਾਂ।
ਠੀਕ ਹੈ।
ਹੈਂ?
ਹੁਕਮ ਚੰਦ ਪੰਡਤ।
ਹਾਂ।
ਸਿੱਧੀ ਜੀ ਗੱਲ ਇਹੀ ਹੈ।
ਬਸ।
ਤੇ ਫਿਰ ਅੱਛਾ, ਮਤਲਬ ਕਿ ਤਾਂ ਖੇਤੀ ਵਧੀ- ਵਧੀਆ ਕਰੀ ਹੈ।
ਹਾਂ, ਖੇਤੀ ਬਹੁਤ ਕਰੀ ਭਾਈ।
ਅੱਛਾ, ਕਿੰਨਾ ਟਾਈਮ?
ਹੂੰ। ਛੋਟੇ ਛੋਟੇ ਹੀ ਲਾਗੇ ਦੇ ਅਸੀਂ।
ਅੱਛਾ।
ਬੁੱਢੀ ਮਰ ਗਈ ਸੀ।
ਤੁਹਾਡੀ ਮਾਂ?
ਹਾਂ।
ਅੱਛਾ, ਕੈ ਭੈ- ਭਾਈ ਦੇ ਤੁਸੀਂ?
ਦੋ ਇਹਦੇ।
ਕਿਹੜੇ ਕਿਹੜੇ?
ਪੂਰਾ ਰਮਾਏ।
ਅੱਛਾ, ਪੂਰਾ ਤੇਰਾ ਭਾਈ ਹੈ।
ਹਾਂ।
ਠੀਕ ਹੈ।
ਹੂੰ ਇੱਕ ਕੁੜੀ ਤੀ।
ਅੱਛਾ।
ਉਹ ਭਿੱਖੀ ਵਿਆਹੀ ਤੀ, ਉਹ ਉਹ ਵੀ ਗੁਜ਼ਰ ਗਈ।
ਅੱਛਾ।
ਹੂੰ।
ਠੀਕ ਹੈ।
ਆਏ ਆ ਭਾਈ, ਔਰ ਬੜੀਆਂ ਲੋਥਾਂ ਦੀਆਂ ਦੀਆਂ ਲਾਲ ਪਾਣੀ ਹੋ ਗਿਆ ਸੀ।
ਅੱਛਾ, ਜਦੋਂ ਹੱਲੇ ਪਏ ਨੇ?
ਹੱਲੇ ਪਏ ਨੇ।
ਅੱਛਾ, ਉਦੋਂ ਸੁਰਤ ਦੀ ਪੂਰੀ?
ਪੂਰੀ ਤੀ ਮੈਨੂੰ।
ਠੀਕ ਹੈ।
ਹੈਂ, ਪੂਰੀ ਸੁਰਤ ਤੀ ਭਾਈ।
ਮਤਲਬ ਕਿ ਉਰੋਂ ਵੱਢ ਕਟਾਈ ਹੋਈ?
ਹੋਈ। ਆ ਤੇਰੇ ਆ ਇੱਥੇ ਬਹੁਤ ਰੰਗੜ ਤੇ ਤੇ ਕਟਿਆਲ।
ਜਿਵੇਂ ਆਪਣੇ ਅੱਛਾ।
ਔਰ ਇੱਥੇ ਭਾਈ ਰੋਗਲੇ।
ਅੱਛਾ।
ਲਾਡ ਮਜਾਰੇ।
ਅੱਛਾ।
ਆਪਣੇ ਤਾਂ ਹੈ ਨਹੀਂ ਤੇ ਆਪਣੇ ਤਾਂ ਦੂਏ ਦੇ ਆ ਤੇਲੀ ਤੇ।
ਹਾਂ।
ਆ ਜਿਹੜੇ ਚਾਹ ਬੈਠਾ ਹੈ, ਅਹ ਸਾਧੂ ਗੁੱਲੀ ਦਾ ਮੁੰਡਾ।
ਅੱਛਾ।
ਇੱਥੋਂ ਦੀ ਤੇਲੀ ਦੀ।
ਅੱਛਾ।
ਹਾਂ।
ਮਤਲਬ ਕਿ ਆਪਣੇ ਪਿੰਡ 'ਚ ਘੱਟ ਤੇ ਗਏ?
ਘੱਟ ਤੇ ਆਪਣੇ ਦਾ।
ਠੀਕ ਆ, ਉਧਰ ਜ਼ਿਆਦੇ।
ਤੈਨੂੰ ਆਪਣੇ ਰਫੂਜੀ ਨਹੀਂ ਆਇਆ।
ਅੱਛਾ। ਤਾਂ ਹੀ- ਤਾਂ ਹੀ ਘੱਟ ਆਏ ਨੇ।
ਨਹੀਂ ਰਫੂਜੀ ਆ ਜਾਂਦੇ। ਹਾਂ।
ਠੀਕ ਹੈ, ਠੀਕ ਹੈ।
ਜ਼ਮੀਨ ਨਹੀਂ ਤੀ।
ਹਾਂ।
ਹੈਂ?
ਹਾਂ ਹਾਂ।
ਇਹ ਬਾਗੇ ਦੇ।
ਠੀਕ ਹੈ।
ਆਏ ਆ ਭਾਈ।
ਮਤਲਬ ਕਿ ਆਲੇ ਆਲੇ ਦੁਆਲੇ ਪਿੰਡਾਂ 'ਚ ਹੋਇਆ ਸੀਗਾ ਇਹ?
ਹਾਂ।
ਊਂ ਤਾਂ ਇਹ ਤਾਂ
ਪਿੰਡਾਂ 'ਚ ਕੀ ਆਮ ਸਰੀ ਹੋਇਆ ਤੀ।
ਅੱਛਾ, ਆਮ ਹੈ।
ਆਮ ਹੈ ਪਟਿਆਲੇ ਬਈ ਇਹਨਾਂ ਨੇ।
ਖੇਤੀ ਤਾਂ ਮਤਲਬ ਕਿ ਆਪਦੀ ਜ਼ਮੀਨ 'ਚ ਕਰੀ ਸੀ ਕਿ ਠੇਕੇ ਤੇ ਲੈ ਕੇ ਕਰਦਾ ਸੀ?
ਠੇਕੇ ਤੇ।
ਹਾਂ।
ਹਾਂ, ਵੰਡਾਈ ਤੇ ਮਿਲਿਆ ਕਰਦੀ ਉਦੋਂ।
ਅੱਛਾ।
ਵੰਡਾਈ ਤੇ ਉਦੋਂ।
ਅੱਛਾ ਅੱਛਾ।
ਹਾਂ।
ਵੰਡਾਈ ਤੇ ਲੈਂਦੇ ਸੀਗੇ?
ਹਾਂ, ਵੰਡਾਈ ਤੇ ਦੋ ਦੋ ਕਿੱਲੇ ਲਾਏ ਨੇ, ਢਾਈ ਢਾਈ ਕਿੱਲੇ ਮਿਰਚਾਂ ਦੇ।
ਅੱਛਾ।
ਹੋਰ।
ਵੀ ਮਿਰਚਾਂ ਦਾ ਰੇਟ ਵਧੀਆ ਸੀ?
ਮਿਰਚਾਂ ਦਸ ਬਾਰਾਂ।
ਅੱਛਾ।
ਦਸ ਰੁਪਏ, ਬਾਰਾਂ ਰੁਪਏ।
ਠੀਕ ਹੈ।
ਜੇ ਐ ਮੀਂਹ ਪੈ ਜਾਂਦਾ ਤਾਂ ਉਹਦੀ ਘਟ ਜਾਂਦੀਆਂ।
ਹਾਂ। ਅੱਛਾ।
ਹਾਂ।
ਨਹੀਂ, ਉਦੋਂ ਕਹਿੰਦੇ ਰੁਪਈਏ ਦਾ ਮੁੱਲ ਵੀ ਵ- ਵਧੀਆ ਸੀਗਾ ਵੀ ਜਿਵੇਂ।
ਉਦੋਂ ਚੀਜ਼ ਆ ਜਾਂਦੀ ਸੀ ਖਾਸੀ।
ਕਿੰਨੇ ਕੁ ਰੁਪਈਆਂ ਦੀ?
ਇਹ ਅ, ਦੋ ਚਾਰ ਰੁਪਈਆਂ ਦੀ।
ਕੀ ਚੀਜ਼ ਲਿਆਂਦੇ ਤੇ?
ਗੁੜ ਗੰਨਾ ਬਸ ਇਹੀ ਸੀ।
ਅੱਛਾ।
ਹਾਂ, ਗੁੜ ਚਾਹ।
ਅੱਛਾ।
ਕਾ ਕੱਪੜਾ ਲੀੜਾ।
ਅੱਛਾ।
ਹੋਰ ਨਹੀਂ ਸੀ ਕੁਛ।
ਅੱਛਾ, ਖਾਣ ਵਾਲੀ ਚੀਜ਼ਾਂ ਮਤਲਬ ਕਿ ਸਸਤੀਆਂ ਤੀਆਂ।
ਖਾਣ ਵਾਲਾ ਤਾਂ ਗੁੜ ਤੀ ਆਪਣੇ।
ਹਾਂ।
ਘਿਓ ਆਪਣੇ।
ਹਾਂ।
ਹੈਂ?
ਹਾਂ।
ਸਾਰੇ ਲੋਕਾਂ ਦੇ ਪੀਪੇ ਡੱਕੇ ਪਏ ਹੁੰਦੇ ਘਿਓ ਦੇ।
ਅੱਛਾ।
ਹੋਰ।
ਅ, ਖੁੱਲ੍ਹਾ ਆਮ।
ਹਾਂ, ਐਨ।
ਅੱਛਾ।
ਆ ਪ੍ਰੀਤੂ ਪਰਾਤੂ ਕਿਆਂ ਦਿੱਤਾ ਚਾਰ ਚਾਰ ਪੰਜ ਪੰਜ ਮੈਸਾਂ ਹੁੰਦੀਆਂ ਕਈ ਕਈ।
ਅੱਛਾ।
ਆ ਧਰਮੇ ਖਟੜੇ ਕੇ।
ਹਾਂ।
ਇਹਨਾਂ ਦੇ ਤਾਂ ਪੀਪੇ ਹੁੰਦੇ ਘਿਓ ਦੇ। ਹਾਂ।
ਅੱਛਾ, ਦੁੱਧ ਪਾਉਂਦੇ ਨਹੀਂ ਸੀਗੇ?
ਕਿੱਥੇ ਪੈਂਦਾ ਸੀ?
ਠੀਕ ਹੈ।
ਉਦੋਂ ਦੁੱਧ ਨਹੀਂ ਪੈਂਦਾ ਸੀ ਭਾਈ।
ਵੀਰਵਾਰ ਵਾਲੇ ਦਿਨ ਬਲਦਾਂ ਨੂੰ ਪਿਆ ਦਿੰਦੇ ਤੇ।
ਹਾਂ ਅੱਛਾ, ਬਲਦਾਂ ਨੂੰ ਵੀ ਪਿਲਾ ਦਿੰਦੇ ਸੀਗੇ।
ਨਾ ਬਲਦ ਤੂੰ ਮੇਰੇ ਮੂਰ ਦੀ, ਮੈਂ ਤੇਰੇ ਮੂਰ ਦੀ, ਬਹੁਤ ਤਾਕਤ ਵਾਲੇ ਬਲਦ ਤੇ।
ਅੱਛਾ।
ਹਾਂ, ਮੇਚੇ ਨਹੀਂ ਤੀ ਭਾਈ, ਗੰਨੇ ਲਿਆਉਂਦੇ ਹੁੰਦੇ।
ਹਾਂ।
ਪਾ ਕੇ ਗੱਡੇ ਦੇ ਅੱਗੇ।
ਅੱਛਾ।
ਗੱਡਿਆਂ 'ਚ ਗੰਨੇ ਆਉਂਦੇ ਹੁੰਦੇ।
ਹਾਂ।
ਤੂੰ ਮੇਰੇ ਮੂਹਰ ਦੀ, ਮੈਂ ਤੇਰੇ ਮੂਹਰ ਦੀ, ਮੱਥ ਮੱਥ ਪਾਉਂਦੇ ਹੁੰਦੇ ਪੂਰੀਆਂ।
ਜਿਵੇਂ ਹੁਣ ਆਪਣੇ ਆ ਬਾਬਾ ਅਮਰਦਾਸ ਦਾ ਡੇਰਾ ਹੈ।
ਹਾਂ।
ਇਹ ਤੁਹਾਡੇ ਤੋਂ ਪਹਿਲਾਂ ਦਾ ਹੈ?
ਹਾਂ, ਪਹਿਲਾਂ ਮੈਂ।
ਜਦੋਂ ਤੁਹਾਡੀ ਸੁਰਤ ਤੋਂ ਪਹਿਲਾਂ ਦਾ ਹੈ?
ਹਾਂ, ਪਹਿਲਾਂ ਬੰਨਿਆ ਤੀ ਇਸਨੇ, ਫਿਰ ਇਹ ਆਹ ਟੋਬਾ ਪੱਟਿਆ।
ਅੱਛਾ।
ਫਿਰ ਭਾਈ ਇਹ ਤੇ ਫੇਰ ਮਿੱਟੀ ਪਾਈ ਐਨ।
ਅੱਛਾ, ਉੱਚਾ ਕਰਿਆ।
ਹਾਂ, ਉੱਚਾ ਟੋਬਾ ਦੀ ਇਹ ਡੱਬਲ।
ਠੀਕ। ਬਾਬਾ ਅਮਰਦਾਸ ਦੇਖਿਆ ਹੋਣਾ ਤੁਸੀਂ ਤਾਂ?
ਹਾਂ, ਦੇਖਿਆ।
ਅੱਛਾ।
ਦੇਖਿਆ।
ਮਤਲਬ ਕਿ ਉਰੇ ਆ ਜਾਂਦਾ ਸੀ?
ਹੋਰ ਉਰੇ ਆ ਕੇ ਰਹਿੰਦਾ ਸੀ।
ਅੱਛਾ।
ਹੂੰ।
ਕਹਿ ਕਹਿ ਦੇਣਾ?
ਕਈ ਕਈ ਦਿਨ ਰਹਿੰਦਾ ਸੀ।
ਫਿਰ ਤਾਂ ਮਹਾਂਪੁਰਸ਼ ਵਧੀਆ ਦੇ ਉਹ।
ਹੋਰ ਮੇਚ ਹੀ ਨਹੀਂ ਸੀ ਉਹਦਾ ਤਾਂ।
ਹੂੰ ਹੂੰ।
ਆਏ ਆ ਭਾਈ।
ਤੇ ਜਿਵੇਂ ਹੁਣ ਪਹਿਲਾਂ ਤੇਲ ਤੀਗਾ ਆਪਣਾ, ਹੁਣ ਡੀਜ਼ਲ ਪੈਟਰੋਲ ਹੈ, ਉਦੋਂ ਹੋਣਾ ਤੇਲ ਵੀ।
ਹਾਂ। ਹੋਰ।
ਕੀ ਰੇਟ?
ਥੋੜ੍ਹੀ ਤੀ।
ਕਿੰਨਾ?
ਆਹੀ ਤੀ ਸੱਚ ਤੇਰੇ ਪਿੱਪੇ ਆਹ ਇਸ ਦੇ ਮਿੱਟੀ ਦੇ ਤੇਲ ਦੇ।
ਅੱਛਾ, ਮਿੱਟੀ ਦਾ ਤੇਲ।
ਹਾਂ, ਉਹਦੇ ਦੀਵੇ ਜਾਲਿਆ ਕਰਦੇ ਬਾਜੇ ਬਾਜੇ ਭਾਈ, ਇਹਦੇ ਸਰੋਂ ਦੇ।
ਅੱਛਾ।
ਸਰੋਂ।
ਲਾਈਟ ਨਹੀਂ ਹੁੰਦੀ ਤੀ?
ਹਾਂ।
ਲਾਈਟਾਂ ਕਿੱਥੇ ਤੀਆਂ ਪੁੱਤ?
ਨਹੀਂ, ਫਿਰ ਪੱਖੇ ਤੋਂ ਬਿਨਾਂ ਕਿਵੇਂ ਪੈਂਦੇ ਤੇ? ਜਿਵੇਂ ਹੁਣ ਅੱਜ ਕੱਲ੍ਹ ਤਾਂ ਏਸੀ ਤੋਂ ਬਿਨਾਂ ਨਹੀਂ ਸਰਦੇ।
ਭਾਈ ਤੇਰੀ ਜਿਹੜੀ ਦੇ ਬੱਚਾ ਹੁੰਦਾ ਕਿ ਨਾ, ਉਹਦੇ ਐਂ ਬੰਨ ਲਾਂਦੇ ਰੱਸੀਆਂ।
ਹਾਂ। ਹਾਂ।
ਤਾਂ ਉਹਨਾਂ ਨਾਲ, ਕੜੀਆਂ ਨਾਲ।
ਹਾਂ ਹਾਂ।
ਉਹਦੇ ਐਂ ਹੁਣ ਡੰਡਾ, ਡੰਡੇ ਤੇ ਫਿਰ ਪਾ ਦਾਂਗੇ ਦਰੀ।
ਹਾਂ। ਅੱਛਾ।
ਇੱਕ ਪਾ ਦਾਂਗੇ ਰੀਲ।
ਹਾਂ।
ਉਹ ਫਿਰ ਐਂ ਖਿੱਚਦੇ।
ਅੱਛਾ।
ਹਾਂ, ਉਹਦੇ ਨਾਲ ਫਿਰ।
ਉਹਦੀ ਉਹਦੀ ਝੱਲ ਲੱਗੀ ਜਾਂਦੀ ਭਾਈ ਹਵਾ ਨੂੰ।
ਹਾਂ।
ਅੱਛਾ, ਝਾਲਰ ਨਾਲ।
ਹਾਂ।
ਠੀਕ ਹੈ।
ਹੈਂ, ਇਹੋ ਜਿਹੇ ਵਕਤ ਤੇ ਭਾਈ ਇੱਥੋਂ ਦੀ ਆਹ ਸਾਰਾ ਛਿੰਬਿਆਂ ਦਾ ਹੀ ਹੈ।
ਹਾਂ।
ਆਹ ਆਹ ਸਾਡਾ ਸੀ ਮਾੜਾ ਜਿਹਾ ਉਰੋਂ ਦੀ।
ਠੀਕ ਹੈ। ਨਹੀਂ, ਆਪਣਾ ਪਿੰਡ ਜਿਵੇਂ ਹੁਣ ਇੰਨਾ ਵੱਡਾ ਹੋ ਰਿਹਾ, ਉਦੋਂ ਤਾਂ ਨਹੀਂ ਹੈਗਾ ਤੀ ਇੰਨਾ।
ਨਾ ਨਾ, ਇਹਦੇ ਦੋਏ ਦਰਵਾਜ਼ਿਆਂ ਦੇ ਅੰਦਰੇ ਤੀ।
ਇਹ ਤਾਂ ਆ ਵਿੱਚੇ ਵਿੱਚ ਸੀ ਦਰਵਾਜ਼ੇ
ਅੱਛਾ।
ਹਾਂ, ਦੋਏ ਦਰਵਾਜ਼ਿਆਂ ਦੇ ਅੰਦਰ ਤੀ।
ਅੰਦਰ ਅੰਦਰ, ਬਾਹਰ ਵਾਇਆ ਕੋਈ
ਅੱਛਾ।
ਹਾਂ, ਤੇਰੇ ਆਏ ਚ ਦਰਵਾਜ਼ੇ 'ਚ।
ਘਰ ਨਹੀਂ ਸੀ ਭਾਈ।
ਹਾਂ।
ਆਹ ਭਾਈ ਆਹ ਦੇਖਾ, ਤੇਰਾ ਤਾਇਆ ਲੱਗਦਾ ਕੀ ਬੱਗੂ ਬੁੜਾ।
ਹਾਂ।
ਬੱਗੂ ਬੁੜਾ ਪੰਜਾਲਾ ਜੋੜ ਕੇ ਜਦੋਂ ਦਾਣੇ ਲਿਆਉਂਦੇ ਕਿ ਨਾ ਬਾਹਰੋਂ, ਗੱਡਾ ਭਰ ਕੇ, ਪੰਜਾਲਾ ਮੂਹਰੇ, ਦੋ ਬਲਦ ਮੂਹਰੇ।
ਹਾਂ। ਹਾਂ। ਅੱਛਾ, ਖਿੱਚਿਆ ਨਹੀਂ ਜਾਂਦਾ ਤੀ, ਇੰਨੀ ਉਚਾਈ ਸੀਗੀ।
ਹਾਂ, ਇੰਨੀ ਉੱਚੀ, ਇੰਨਾ ਉੱਚਾ ਤੇਰਾ ਦਰਵਾਜ਼ਾ।
ਉੱਚੇ 'ਚ ਸੀਗਾ ਪਿੰਡ। ਉਰੇ ਆਪਣੇ ਪਾਣੀ ਤਾਂ ਨਹੀਂ ਕਦੇ ਆਇਆ ਹੈਗਾ, ਜਿਵੇਂ ਇੱਧਰ ਦਗਾਲ ਕਣੀ ਆ ਜਾਂਦਾ?
ਨਾ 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 ਨਾ। ਹਾਂ ਹਾਂ, ਆ ਟਿੱਬੇ ਤੇ।
ਅੱਛਾ, ਸੇਫ ਤੀ ਆਪਣਾ ਪਿੰਡ ਤਾਂ। ਅੱਛਾ, ਉੱਚੇ ਸਾਰੇ।
ਹਾਂ, ਹੁਣ ਤਾਂ ਤੇਰੇ ਪਹਿਲੇ ਝੂਟੇ ਖਿੱਚ ਲੂਗਾ ਪਿੰਡ ਨੂੰ।
ਹੂੰ ਹੂੰ।
ਹੁਣ ਤਾਂ ਇੱਥੋਂ ਦੀ ਆਊ ਪਾਣੀ।
ਹਾਂ, ਸਿੱਧਾ ਆਊਗਾ।
ਟਿੱਬੇ ਚੱਕੇ ਗਏ।
ਸਿੱਧਾ ਆਊਗਾ ਹੁਣ ਤਾਂ।
ਹਾਂ।
ਨਹੀਂ, ਉਦੋਂ ਫਿਰ ਜਿਵੇਂ ਹੁਣ ਮੁਰੱਬੇਬੰਦੀ ਹੋਈ ਹੈ, ਉਦੋਂ ਤੈਨੂੰ ਪਤਾ ਹੋਣਾ।
ਆ ਹੋਰ, ਉਹ ਤਾਂ ਹੁਣ ਹੋਈ ਹੈ। ਪੰਜਾਹ ਪੰਜਾਹ ਸੱਠ ਸਾਲ ਹੋ ਗਏ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ? ਪੰਜਾਹ ਸੱਠ ਸਾਲ।
ਹਾਂ।
ਵੱਧ ਹੋ ਗਏ ਹੋਣੇ ਮੈਨੂੰ ਲੱਗਦਾ।
ਨਹੀਂ, ਇੰਨੇ ਕੁ ਹੋਏ ਇੰਨੇ।
ਅ ਤੇਰੀ ਉਮਰ ਕਿੰਨੀ ਕੁ ਤੀ ਉਦੋਂ?
ਹੂੰ। ਉਦੋਂ ਤਕੜਾ ਸੀ ਮੈਂ, ਆਹ ਗੱਡਾ ਗੁੱਡੇ ਦੇ ਪੱਟ ਬੈਠ ਕੇ ਲਿਆਉਂਦੇ ਤੇ ਲਾਂਗੇ ਲੁੰਗੇ।
ਅੱਛਾ, ਹੁਣ ਤਾਂ ਨੱਬੇ ਸਾਲ ਦੇ ਹੁਣ ਤਾਂ ਨੱਬੇ ਸਾਲ ਦੇ ਲਵੇ ਹੋ ਰਿਹਾ ਤੂੰ।
ਪੂਰੇ ਪਿੰਡ ਲੱਗਦੇ ਹੁੰਦੇ। ਹਾਂ।
ਨੱਬੇ ਦੀ ਹੋ ਰਿਹਾ ਹੋਵੇਂਗਾ।
ਹਾਂ, ਹੁਣ ਤਾਂ ਹੋ ਰਿਹਾ। ਹੂੰ।
ਅੱਛਾ, ਉਹ ਐਂ ਵੀ ਜਿਵੇਂ ਹੁਣ ਤੇਰੀ ਸਿਹਤ।
ਇਸ ਇਸਰ ਮੇਰੇ ਨਾਲੋਂ ਬੜਾ ਹੈ।
ਅੱਛਾ, ਜਿਵੇਂ ਹੁਣ ਤੇਰੀ ਸਿਹਤ ਸਿਹਤ ਹੈ ਜਿਵੇਂ ਹੁਣ ਤੇਰੀ ਹਲੇ ਵੀ ਠੀਕ ਹੈ।
ਮਾੜਾ ਜਿਹਾ ਹੀ। ਹਾਂ ਹਾਂ, ਠੀਕ ਆ।
ਹੁਣ ਕੀ ਖਾਣਾ ਪੀਣਾ ਖਾਣਾ ਫਿਰ ਇਹੋ ਜਿਹਾ?
ਹੁਣ ਕੁਛ ਨਹੀਂ ਖਾਂਦੇ।
ਹਾਂ।
ਖਾਣਾ ਪੀਣਾ ਕੀ ਹੈ ਭਾਈ, ਦੋ ਰੋਟੀਆਂ ਨੇ,
ਦੋ ਮੁੰਡੇ
ਅੱਛਾ।
ਆਥਣੇ ਅਸੀਂ ਦਲੀਆ
ਤੜ ਹੱਥ ਨੇ ਦਲੀਆ।
ਅੱਛਾ, ਦੇਸੀ ਖੁਰਾਕ।
ਹਾਂ, ਬਸ ਹੋਰ ਨਹੀਂ ਕੁਛ ਖਾਂਦੇ।
ਅੱਛਾ, ਪਹਿਲਾਂ ਕਿਹੋ ਜਿਹੀਆਂ ਖੁਰਾਕਾਂ ਤੀਗੀਆਂ?
ਪਹਿਲਾਂ ਤਾਂ ਮੇਰਾ ਚੂਰੀਆਂ ਕੁੱਟੀਆਂ ਕਦੇ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ।
ਅੱਛਾ।
ਮੈਂ ਹਾਂ, ਮੈਸਾਂ ਰੱਖਦੇ ਤੇ।
ਦੇਸੀ ਘਿਓ ਦੇ।
ਚੂਰੀ ਤਾਂ ਰੋਜ਼ੇ ਕੁੱਟ ਲੈਂਦੇ ਤੇ ਭਾਈ, ਘਿਓ ਪਾ ਕੇ ਨਾ।
ਚੋ ਅੱਛਾ।
ਹਾਂ।
ਚੂਰੀ ਤਾਂ ਰੋਜ਼ੇ।
ਰੋਜ਼ ਰੋਜ਼ ਕੁੱਟ ਕੇ ਖਾਣੀ ਚੂਰੀ ਤਾਂ ਵਧੀਆ ਲੱਗਦੀ ਸੀ।
ਹੂੰ। ਐਂ ਹੋਰ ਸ਼ੱਕਰਾਂ ਘਰ ਦੀਆਂ ਹੁੰਦੀਆਂ।
ਅੱਛਾ।
ਹੂੰ।
ਹੋਰ?
ਪਰਲੇ ਵੀ।
ਹੁਣ ਤਾਂ ਖਾਣਾ ਕਿਹੜਾ ਰਹਿ ਗਿਆ ਪੁੱਤ? ਹੁਣ ਤਾਂ ਦੁੱਧ ਨਹੀਂ ਕਰੇ, ਘਿਓ ਨਹੀਂ ਕਰੇ, ਲੈਣਾ ਨਹੀਂ ਦੇਣਾ ਨਹੀਂ।
ਹਾਂ
ਹਾਂ।
ਕਿਲੋ ਦੁੱਧ ਲਿਆਉਂਦੇ ਆਂਗੇ, ਕਿਲੋ ਨਾਲ ਪਾਈਏ ਪਾਈਏ ਨਾਲ ਦੋ ਵਾਰੀ ਚਾਹ ਕਰ ਲੈਂਦੇ ਹਾਂ, ਅੱਧੀ ਕਿਲੋ ਨਾਲ ਪਾਈਏ ਪਾਈਏ ਬਾਕੀ ਦਲੀਆ ਕਰ ਲੈਂਦੇ।
ਹਾਂ। ਹੂੰ। ਅੱਛਾ।
ਹੋਰ ਹੁਣ ਕਿਹੜੇ ਨੇ ਖਾਣੇ, ਹੁਣ ਨਹੀਂ ਨਾ।
ਹੋਰ ਕੀ ਹੈ, ਹੁਣ ਕਿਹੜੀ ਖੁਰਾਕ ਹੈ? ਤਾਂ ਹੀ ਤਾਂ ਹਾਰ ਗਏ।
ਇੱਕ ਹੋਰ ਵੀ ਚੀਜ਼ ਸੀ ਕਿ ਜਿਵੇਂ ਹੁਣ ਤੁਸੀਂ ਸ਼ਹਿਰ 'ਚ ਵਗ ਜਾਂਦੇ ਹੋ ਚਾਚੇ ਕੋਲੇ, ਉੱਥੇ ਜੀ ਨਹੀਂ ਲੱਗਦਾ ਹੈਗਾ?
ਹਾਂ। ਨਾ।
ਅੱਛਾ, ਕੀ ਗੱਲ?
ਹੂੰ। ਉੱਥੇ ਤਾਂ ਆਏ ਕੋਠੀ 'ਚ ਬਸ ਬੈਠੇ।
ਅੱਛਾ, ਬੈਠੇ ਰਹਿੰਦੇ ਹੋ, ਕੰਧਾਂ ਹੁੰਦੀਆਂ ਨੇ
ਹੋਰ।
ਅੰਦਰੇ ਬਸ ਅੰਦਰੇ ਬੈਠਾ ਰਹਿੰਦਾ।
ਅੰਦਰੇ। ਉਰੇ ਜੀ ਲੱਗ ਜਾਂਦਾ ਪਿੰਡ 'ਚ।
ਉਰੇ ਤਾਂ ਆਪਦਾ ਨਗਰ ਹੈ ਬਈ, ਬੋਕੜੀ ਆ ਉਰੇ ਖੜਿਆ ਜਾਂਦਾ ਬਾਹਰ ਦੇ, ਬੋਕੜੀ ਕੋਈ ਆਪਦੇ ਕੋਲੇ ਆ ਕੱਢਦੀ ਹੈ।
ਹਾਂ। ਅੱਛਾ। ਹਾਂ।
ਹੈ ਉਰੇ ਤਾਂ ਜੀ ਲੱਗਿਆ ਰਹਿੰਦਾ।
ਹੂੰ।
ਢਿੱਡ ਹੌਲਾ ਹੋ ਜਾਂਦਾ ਹੈ।
ਹਾਂ।
ਹਾਂ, ਉੱਥੇ ਤਾਂ ਫਿਰ ਆਈਂ ਬੈਠ ਕੇ ਮੁੜ ਜਾਂਦੇ ਤੇ।
ਹਾਂ, ਬੈਠ ਕੇ ਕੀ ਦੋ ਮਹੀਨੇ ਉਰੇ ਕੱਟੇ ਤੇ।
ਹੋਰ ਹੋਰ ਕੀ ਸੀ ਉੱਥੇ। ਹੂੰ।
ਅੱਛਾ, ਦਿੜਬੇ।
ਹਾਂ, ਉੱਥੇ ਨਹੀਂ ਲੱਗਿਆ ਜੀ।
ਫੇਰ?
ਫਿਰ ਬਈ ਭਾਈ ਜਿਵੇਂ ਉਹ ਤਾਂ ਲੈ ਗਿਆ ਸੀ, ਸਾਰੇ ਸਮਾਨ ਲੈ ਗਏ ਤੇ।
ਹਾਂ।
ਸਾਰੇ ਕੁਝ ਚੱਕ ਕੇ ਲੈ ਗਿਆ ਸੀ, ਭੋਰਾ ਭੋਰਾ ਚੀਜ਼ ਲੈ ਗਿਆ ਸੀ,
ਅੱਛਾ।
ਹੂੰ
ਚੱਕ ਕੇ ਪੇਟੀ ਪੂਟੀ ਸਭ।
ਚਾਚਾ।
ਹਾਂ, ਬਸ ਚਿੱਤਰੋਂ ਉੱਠ ਕੇ ਤੁਰ ਪਏ।
ਹੂੰ। ਫਿਰ ਬਈ ਭਾਈ ਜਿਵੇਂ ਲਿਆ, ਮੈਂ ਕਿਹਾ ਉਵੇਂ ਜਿਵੇਂ ਛੱਡਿਆ। ਹਾਂ
ਅੱਛਾ, ਉਰੇ ਫਿਰ ਹੁਣ ਤੂੰ ਉਧਰ ਵਗ ਜਾਣਾ ਚੌਂਕ 'ਚ।
ਹਾਂ, ਚੌਂਕ 'ਚ।
ਜੀ ਉੱਥੇ ਲੱਗਦਾ ਹੈ।
ਹਾਂ।
ਚਾਹ ਪੀ ਕੇ ਤੜਕੀ ਚੌਂਕ 'ਚ ਵੜ ਜਾਂਦਾ, ਨਹਾ ਕੇ ਆ ਕੇ ਰੋਟੀ ਖਾ ਕੇ ਦੋਕੜੀਆਂ
ਹਾਂ।
ਹੂੰ।
ਪਾਈ ਕੇ ਫੇਰ ਫੇਰ ਚੌਂਕ 'ਚ ਵੜ ਜਾਂਦਾ।
ਹਾਂ। ਆਥਣੇ ਫਿਰ ਵਗ ਜਾਣਾ।
ਹਾਂ, ਆਪਣੇ ਫੇਰ ਵੜ ਜਾਂਦਾ।
ਹਾਂ, ਹੋਰ।
ਫਿਰ ਤਾਂ ਫਿਰ ਜੀ ਤਾਂ ਹੀ ਲੱਗਦਾ ਨਾ ਫਿਰ।
ਹਾਂ ਭਾਈ।
ਆਓ ਅਸਲ 'ਚ ਕੀ ਹੈ ਨਾ, ਉਰੇ ਕੱਟਿਆ ਸਾਰੀ ਉਮਰ ਉਰੀ ਹੈ, ਉਰੇ ਲੋਕਾਂ 'ਚ ਰਹਿਣਾ, ਇੱਕ ਹੋਰ ਹੈ, ਖੁੱਲੇ ਸੁਭਾਅ ਦੇ ਨੇ ਸਾਰੇ, ਹੱਸਣਾ।
ਹਾਂ, ਉਰੀ ਹੈ ਭਾਈ। ਆ ਆ ਹਾਂ, ਚਾਹੁੰਦੇ ਨੇ ਆਪਾਂ ਵਿਗੜੀ ਨਹੀਂ ਕਿਸੇ ਨਾਲ।
ਹਾਂ, ਮੇਨ ਚੀਜ਼ ਇਹ ਵੀ ਹੈ, ਚਾਹੁੰਦੇ ਨੇ ਸਾਰੇ।
ਹਾਂ ਹਾਂ, ਵਿਗੜੀ ਨਹੀਂ ਭਾਈ।
ਹਾਂ, ਠੀਕ ਠੀਕ ਹੈ, ਸਹੀ ਗੱਲ।
ਅੱਗੇ ਬੁੜੇ ਹੁੱਕਾ ਪਾਣੀ ਦਿੰਦੇ ਤੇ ਆਓ ਘਰ ਤੀ ਸਾਡਾ ਤਾਂ ਆਹ ਛੋਟਾ ਜਿਹਾ ਇੱਧਰ।
ਹਾਂ। ਹਾਂ। ਅੱਛਾ, ਛੋਟੇ ਜਿਹੇ ਘਰ 'ਚ।
ਛੋਟਾ ਜਿਹਾ ਸੀ ਭਾਈ, ਆਹੀ ਸੀ ਬਸ।
ਹਾਂ, ਉੱਥੇ ਡੰਗਰ ਖੜ ਜਾਂਦੇ
ਅੱਛਾ।
ਹੂੰ।
ਤੇ।
ਅੱਛਾ, ਇਹਦਾ ਬਾਅਦ 'ਚ ਲਿਆ ਸੀਗਾ।
ਹਾਂ, ਆ ਤਾਂ ਫੇਰ
ਇਹ ਤਾਂ ਬਾਰਾਂ ਘਰਾਂ ਦੀ ਜਗ੍ਹਾ ਲਈ ਹੋਈ ਹੈ ਛਿੰਬਿਆਂ ਦੀ।
ਅੱਛਾ।
ਛਿੰਬੇ ਈਸਰ ਗੁੱਡੂ ਕੇ ਸਰਦਾਰੇ ਕੇ ਗਿੱਲ ਕੇ ਹੋਰ ਹੋਰ ਛਿੰਬੇ ਤੇ ਸਾਰੇ ਉਰੇ ਤੇ ਥੋੜ੍ਹੇ ਥੋੜ੍ਹੇ ਥਾਵਾਂ 'ਚ।
ਹਾਂ। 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 ਅੱਛਾ, ਥੋੜ੍ਹੇ ਥੋੜ੍ਹੇ ਥਾਵਾਂ 'ਚ।
ਫੇਰ ਗਏ ਨੇ ਉਹ ਤਾਂ ਬਾਹਰ ਤਾਂ ਫੇਰ ਗਏ ਨੇ ਸਿੰਧੇ, ਉਰੀ ਬਸਿਆ ਕਰਦੇ।
ਠੀਕ। ਅੱਛਾ,
ਹਾਂ, ਉਰੀ ਬਸਿਆ ਕਰਦੇ ਭਾਈ।
ਚਲੋ ਵਧੀਆ ਫਿਰ ਤਾਂ।
ਹੂੰ, ਹਾਂ ਹਾਂ।
ਬੇਬੇ ਕੋਈ ਅਹ, ਜਿਵੇਂ ਗੀਤ ਗਾਉਂਦੇ ਤੇ ਆਉਂਦਾ ਤੈਨੂੰ ਕੋਈ
ਨਾ ਵੀਰ, ਹੁਣ ਕਿਹੜੇ ਕੀ ਤੁਰਦੇ ਨਾ ਜਾਂਦੇ ਤੇ ਸਿਰ ਬੰਨ੍ਹ ਕੇ ਮੱਥਾ ਟੇਕਣ ਜਾਂਦੇ ਤੇ ਟੱਬੇ 'ਚ ਜਾਂਦੇ ਤੇ ਖੇੜੇ ਤੇ ਜਾਂਦੇ ਤੇ ਗੁਰਦੁਆਰਿਆਂ 'ਚ ਜਾਂਦੀਆਂ ਤੀਆਂ ਜ਼ਿਮੀਂਦਾਰਨੀਆਂ ਹੈਂ।
ਲਸਣਾ ਦੇ ਕੋਈ, ਜਿਵੇਂ ਵਿਆਹ ਵੂਹ ਦੀ ਕੋਈ ਹੁੰਦੀ ਹੈ? ਹਾਂ। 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 ਹਾਂ।
ਹੁਣ ਕਿੱਥੇ ਉਦੋਂ ਵਾਲੇ ਕੰਮ ਹੁਣ ਕਿੱਥੇ ਨੇ?
ਫਿਰ ਕੋਈ ਗੀਤ?
ਗੀਤ ਗਾਉਂਦੀਆਂ ਜਾਂਦੀਆਂ ਮੇਚ ਇਹ ਨਹੀਂ ਤੀ
ਗੀਤ ਗਾਉਂਦੀਆਂ ਜਾਂਦੀਆਂ ਤੀਆਂ ਗੀਤ।
ਗੀਤ ਤੂੰ ਸੁਣਾ ਦੇ ਇੱਕ
ਗੀਤ ਮੈਥੋਂ ਨਹੀਂ ਪੁੱਤ, ਮੈਂ ਮੈਂ ਤਾਂ ਬੋਲ ਨਹੀਂ ਨਿਕਲਦਾ ਹੈਗਾ।
ਥੋੜਾ ਜਿਹਾ ਬੋਲ, ਕੋਈ ਗੱਲ ਨਹੀਂ, ਥੋੜਾ ਜਿਹਾ। ਕਦੇ ਨਹੀਂ ਨੱਚਿਆ ਨਹੀਂ ਹੈਗਾ, ਖੜ ਕੇ ਦੇਖ ਲੈਂਦਾ ਸੀਗਾ ਵੀ ਕਿਵੇਂ ਹੈ।
ਨਾ। ਹੂੰ ਹੂੰ। ਆ ਹਾਂ ਹੂੰ,
ਅਹ ਚਲੋ ਵਧੀਆ, ਸਾਡੇ ਪਿੰਡ ਦੀ ਤੂੰ ਸ਼ਾਨ ਤਾਂ ਹੈਗੇ ਆ। ਹੁਣ ਮਿਲਦੇ ਆ ਜਿੱਥੇ ਰੂਹ ਖੁਸ਼ ਹੋ ਜਾਂਦੀ ਹੈ, ਹੈ ਵੀ ਬੈਠੇ ਨੇ ਬਜ਼ੁਰਗ ਆ।
ਆ ਹਾਂ ਆ
ਉਹਦਾ ਵੀ ਇੱਕ ਹੋਰ ਹੈ, ਤੁਸੀਂ ਨੇ ਦੇਖੋ ਅਗਲਾ ਜ਼ਮਾਨਾ ਵੀ ਦੇਖ ਲਿਆ, ਜਿਹੜਾ ਵਿਚਾਲੇ ਜਿਹਾ ਸੀ ਉਹ ਵੀ ਦੇਖ ਲਿਆ, ਤੇ ਹੁਣ ਵਾਲਾ ਵੀ ਦੇਖ ਰਹੇ ਹੋ।
ਹੂੰ। ਉਹ ਵੀ ਦੇਖ।
ਹਾਂ, ਵੀ
ਹਾਂ ਆ
ਹੈ
ਡਕੂਲਾ ਭਾਈ
ਹਾਂ,
ਹੁਣ
ਦੇਖ ਲਿਆ।
ਮੇਚ।
ਦੇਖ ਲੈ, ਉਹ ਬੈਠੇ ਨੇ ਬਾਹਰ ਅਹ ਤੇਰੇ ਪੋਤੇ, ਤੇ ਉਹਨਾਂ ਦੀ ਉਰੇ ਗੱਲ ਹੋ ਜਾਂਦੀ ਹੈ।
ਹੂੰ। ਆ
ਹੂੰ,
ਹੈ
ਦੇਖ
ਹੁੰਦੀ ਆ ਭਾਈ, ਗੱਲ
ਤੇ ਕਿੱਡਾ
ਲੈ ਬਹੁਤ।
ਕਰਦੇ ਨੇ,
ਅਹ, ਜ਼ਮਾਨਾ ਤਰੱਕੀ ਚ ਆ ਗਿਆ।
ਉਹ ਅੱਗੇ
ਕਰਦੇ ਨੇ ਫੋਨ।
ਹੁਣ ਤੁਸੀਂ ਮੈਨੂੰ ਇੱਕ ਇੱਕ ਚੀਜ਼ ਦੱਸ ਵੀ ਪਹਿਲਾਂ ਸੌਖ ਸੀ ਜਾਂ ਹੁਣ ਸੌਖ ਹੈ?
ਸੁੱਖ ਤਾਂ ਹੋਇਆ ਹੁਣ।
ਹਾਂ।
ਪਹਿਲਾਂ ਤਾਂ ਘੱਟਾ ਢੋਂਦੇ ਤੇ
ਹਾਂ।
ਹੱਥਾਂ ਨਾਲ ਕੰਮ ਕਰਦੇ ਤੇ।
ਹਾਂ।
ਹੁਣ ਤਾਂ ਇੱਕ ਦਿਨ 'ਚ ਹੀ ਕੰਮ ਕਰ ਦਿੰਦੇ ਨੇ ਸਾਰਾ ਫਸਲਬਾੜੀ ਦਾ।
ਅੱਛਾ। ਹਾਂ।
ਹੈਂ।
ਉਹ ਐਂ ਵੀ ਪਹਿਲਾਂ ਵਧੀਆ ਸੀਗਾ, ਊਂ, ਅਹ, ਰੋਗ ਨਹੀਂ ਲੱਗਦੇ ਸੀਗੇ।
ਨਾ, ਪਹਿਲਾਂ ਦਾ ਮੇਚ ਤੀ ਮੇਰੇ ਨਾਲ।
ਪਹਿਲਾਂ ਕੰਮ ਕਰਦੇ ਤੇ ਭਾਈ ਲੋਕ ਤਾਂ ਨਹੀਂ ਤੇ।
ਘਿਓ ਖਾਂਦੇ ਤੇ ਮੇਚੇ ਨਹੀਂ ਤੀ।
ਹੂੰ। ਹੁਣ ਤਾਂ ਕਿ ਉਹ ਪਚਦਾ ਵੀ ਨਹੀਂ।
ਹੂੰ ਹੂੰ ਹੂੰ।
ਨਾ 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 ਨਾ। ਹੁਣ ਖਾਣ ਨੂੰ ਨਹੀਂ ਰਿਹਾ, ਆ ਡੈਰੀਆਂ ਨੇ ਖਿੱਚ ਲਿਆ ਸਾਰਾ।
ਉਦੋਂ
ਹਾਂ।
ਕੋਈ ਰਿੜਕ ਕੀ ਰਾਜੀ ਨਹੀਂ।
ਹਾਂ।
ਲੱਸੀ ਕਿਸੇ ਦੇ ਮਿਲਦੀ ਹੈ?
ਨਾ।
ਫੇਰ ਅੱਗੇ ਲੱਸੀਆਂ ਲੈ ਕੁੜੇ ਸਾਡੇ ਨੂੰ ਲੈ ਜਾ।
ਮਿਲਦੀ ਨਹੀਂ। ਹਾਂ।
ਖੇਤ।
ਹਾਂ, ਕੱਚਾ ਜਿਹਾ ਉਹਦਾ ਆਪਣਾ ਕੀ ਹੁੰਦਾ ਸੀ, ਕਾੜਿਆ ਹੋਇਆ ਦੁੱਧ ਤੌੜੀ
ਹਾਂ,
ਹੂੰ ਹੂੰ,
ਦਾ।
ਮਿੱਠਾ।
ਤੌੜੀ ਵਾਲਾ ਦੁੱਧ।
ਤੌੜੀ ਵਾਲਾ ਦੁੱਧ।
ਤੌੜੀ ਵਾਲਾ।
ਹੂੰ।
ਐ ਨੌ ਵਜੇ ਨੂੰ ਧਰਦਾਂ ਦੇ ਤੇ ਨੌ ਅੱਠ ਵਜੇ ਨੂੰ ਤੌਲੇ ਧੋ ਕੇ।
ਫੇਰ ਫੇਰ ਉਹ ਤਾਂ ਬੁੜੀਆਂ ਵੀ ਤਕੜੀਆਂ ਦੀਆਂ।
ਉਦੋਂ ਮੇਚਦੀ।
ਹੁਣ ਵਾਲੇ ਤਾਂ ਉੱਠਿਆ ਵੀ ਨਹੀਂ ਜਾਂਦਾ।
ਪਹਿਰ ਦੇ ਤੜਕੇ ਚੱਕੀ ਝੋਲੀਆਂ।
ਅੱਛਾ।
ਹਾਂ, ਅੱਗੇ ਕਿਹੜੀਆਂ ਤੀਆਂ ਮਸ਼ੀਨਾਂ ਬਈ ਚੱਕੀਆਂ
ਹੂੰ।
ਹੋਰ ਮਸ਼ੀਨਾਂ ਹੈ ਨਹੀਂ ਤੀਆਂ ਪੁੱਤ,
ਝੋਲੀਆਂ ਭਾਈ।
ਹੂੰ।
ਨਾ, ਪੀਂਦੀਆਂ ਤੀਆਂ।
ਪੀਂਦੀਆਂ ਦਾਣਾ ਲੜਦੀਆਂ।
ਹਾਂ।
ਹਾਂ, ਅੱਗੇ ਤਾਂ ਐਂ ਭਾਈ ਬਹੁਤ।
ਸਮਾਂ ਫਿਰ ਖੈਰ ਫਰਕ ਪੈ ਗਿਆ, ਉਹ ਸੌਖ ਆ ਗਈ ਜ਼ਰੂਰ।
ਹੂੰ।
ਹਾਂ।
ਚੱਲ ਚੰਗਾ ਬਾਬਾ ਫਿਰ।
ਚੰਗਾ ਭਾਈ।
ਚੰਗਾ ਪੁੱਤ, ਜਿਉਂਦਾ ਰਹਿ।
ਹਾਂ, ਚੰਗਾ ਬੇਬੇ, ਸਤਿ ਸ਼੍ਰੀ ਅਕਾਲ।
ਜਿਉਂਦਾ।
ਬੱਚੇ ਨੂੰ ਮਹਾਰਾਜ।